ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਵਸੀਅਤ ਬਾਰੇ ਗੱਲ ਕਰਾਂਗੇ, ਵਿਲ ਬਾਰੇ ਗੱਲ ਕਰਾਂਗੇ। ਵਸੀਅਤ ਹੁੰਦੀ ਕੀ ਹੈ, ਕਿੰਨੇ ਤਰ੍ਹਾਂ ਦੀ ਹੁੰਦੀ ਹੈ ਤੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਵਸੀਅਤ ਦੇ ਨਾਲ ਜੁੜੀਆਂ ਹੋਈਆਂ ਨੇ। ਦੋਸਤੋ, ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ, ਉਹ ਉਸ ਦੇ ਵਾਰਸਾਂ ਨੂੰ ਮਿਲਦੀ ਹੈ ਤੇ ਇਸ ਨੂੰ ਵਿਰਾਸਤ ਕਿਹਾ ਜਾਂਦਾ ਹੈ। ਜਿਹੜੀ ਇਹ ਵਿਰਾਸਤ ਹੁੰਦੀ ਹੈ, ਇਹ ਮੁੱਖ ਤੌਰ ਤੇ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਟੈਸਟੇਟ ਸਕਸੈਸ਼ਨ, ਇੱਕ ਜਿਹੜੀ ਦੂਜੀ ਹੈ ਇਨਟੈਸਟੇਟ ਸਕਸੈਸ਼ਨ। ਭਾਵ ਕਿ ਨੰਬਰ 1 ਵਸੀਅਤ ਦੇ ਮੁਤਾਬਕ ਵਿਰਾਸਤ ਤੇ ਇੱਕ ਬਿਨਾਂ ਵਸੀਅਤ ਤੋਂ ਵਿਰਾਸਤ। ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕਈ ਕੇਸਸ ਦੇ ਵਿੱਚ ਵਸੀਅਤ ਹੁੰਦੀ ਹੈ ਤੇ ਕਈ ਕੇਸਸ ਦੇ ਵਿੱਚ ਵਸੀਅਤ ਨਹੀਂ ਹੁੰਦੀ। ਅਸੀਂ ਥੋੜ੍ਹਾ ਜਿਹਾ ਇਹ ਵੀ ਦੇਖ ਲਈਏ ਕਿ ਜਿਹੜੀ ਟੈਸਟੇਟ ਸਕਸੈਸ਼ਨ ਅਸੀਂ ਵਰਡ ਯੂਜ਼ ਕੀਤਾ ਹੈ, ਟਰਮ, ਇਹਦਾ ਮਤਲਬ ਕੀ ਹੈ। ਜਦੋਂ ਕੋਈ ਵਿਅਕਤੀ ਮੌਤ ਤੋਂ ਪਹਿਲਾਂ, ਭਾਵ ਕਿ ਆਪਣੇ ਜਿਉਂਦੇ ਜੀ ਆਪਣੀ ਜਾਇਦਾਦ ਦੇ ਨਾਲ ਸੰਬੰਧਿਤ ਕੋਈ ਵਸੀਅਤ ਲਿਖ ਦਿੰਦਾ ਹੈ, ਕੋਈ ਵਿਲ ਹੈ ਜਿਹੜੀ ਉਹ ਤਿਆਰ ਕਰ ਲੈਂਦਾ ਹੈ ਜਾਂ ਤਿਆਰ ਕਰਵਾ ਕੇ ਰੱਖ ਦਿੰਦਾ ਹੈ, ਲਿਖਵਾ ਕੇ ਰੱਖ ਦਿੰਦਾ ਹੈ ਤੇ ਫਿਰ ਦੱਸ ਦਿੰਦਾ ਹੈ ਕਿ ਉਸ ਦੀ ਮੌਤ ਤੋਂ ਬਾਅਦ ਜਾਇਦਾਦ ਦਾ ਹੱਕਦਾਰ ਕੌਣ ਹੋਊਗਾ, ਜਿਹੜੀ ਉਹਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਉਹ ਕਿਸ ਨੂੰ ਮਿਲਣੀ ਚਾਹੀਦੀ ਹੈ, ਉਹ ਵਸੀਅਤ ਕਰ ਦਿੰਦਾ ਹੈ ਆਪਣੇ ਜਿਉਂਦੇ ਜੀ, ਤਾਂ ਇਸ ਨੂੰ ਕਿਹਾ ਜਾਂਦਾ ਹੈ ਟੈਸਟੇਟ ਸਕਸੈਸ਼ਨ। ਤੇ ਜਿਹੜੀ ਦੂਜੀ ਕਿਸਮ ਦੀ ਅਸੀਂ ਗੱਲ ਕੀਤੀ ਹੈਗੀ, ਉਹ ਹੈਗੀ ਹੈ ਇਨਟੈਸਟੇਟ ਸਕਸੈਸ਼ਨ। ਤੇ ਜਿਹੜੀ ਟੈਸਟੇਟ ਸਕਸੈਸ਼ਨ ਹੈ, ਜਿਹੜੀ ਜਿਉਂਦੇ ਜੀ ਵਸੀਅਤ ਕੀਤੀ ਜਾਂਦੀ ਹੈ, ਉਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਕਈ ਵਿਅਕਤੀ ਕੀ ਕਰਦੇ ਨੇ, ਉਸ ਵਸੀਅਤ ਨੂੰ ਰਜਿਸਟਰਡ ਕਰਵਾ ਦਿੰਦੇ ਨੇ, ਜਿਹੜੀ ਵਿਲ ਹੈ ਉਹਨੂੰ ਰਜਿਸਟਰਡ ਕਰਵਾ ਦਿੰਦੇ ਨੇ। ਇਹ ਉਹ ਵਸੀਅਤ ਹੁੰਦੀ ਹੈ ਜਿਹੜੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਲਿਖੀ ਜਾਂਦੀ ਹੈ ਤੇ ਜਿਹੜਾ ਮਾਲਕ ਹੁੰਦਾ ਹੈ ਉਹ ਆਪਣੇ ਸਾਈਨ ਦਸਤਖਤ ਅੰਗੂਠੇ ਕਰਦਾ ਹੈਗਾ, ਅੰਗੂਠਾ ਲਗਾਉਂਦਾ ਜਾਂ ਸਾਈਨ ਕਰਦਾ ਹੈ, ਤੇ ਫਿਰ ਉਸ ਨੂੰ ਜਿਹੜਾ ਰਜਿਸਟਰਾਰ ਹੁੰਦਾ ਹੈ ਜਾਂ ਕੋਈ ਸਬ ਰਜਿਸਟਰਾਰ ਹੁੰਦਾ ਹੈ, ਜਿਹੜਾ ਵੀ ਕੋਈ ਤਹਿਸੀਲਦਾਰ ਹੁੰਦਾ ਹੈ, ਉਸ ਦੇ ਕੋਲ ਉਸ ਵਸੀਅਤ ਨੂੰ ਰਜਿਸਟਰਡ ਕਰਵਾ ਦਿੰਦਾ ਹੈਗਾ। ਤੇ ਜਿਹੜੀ ਜਾਇਦਾਦ ਹੁੰਦੀ ਹੈ, ਪ੍ਰਾਪਰਟੀ ਹੁੰਦੀ ਹੈ, ਉਹ ਫਿਰ ਮੌਤ ਤੋਂ ਬਾਅਦ ਉਸ ਵਸੀਅਤ ਦੇ ਵਿੱਚ ਜਿਸ ਦਾ ਨਾਮ ਲਿਖਿਆ ਹੋਇਆ ਹੁੰਦਾ ਹੈ ਜਾਂ ਜਿਨ੍ਹਾਂ ਦੇ ਵੀ ਨਾਮ ਲਿਖੇ ਹੋਏ ਹੁੰਦੇ ਨੇ, ਉਹਨਾਂ ਦੇ ਮੁਤਾਬਕ ਹੀ ਫਿਰ ਜਿਹੜੀ ਹੈ ਪ੍ਰਾਪਰਟੀ ਹੈ, ਜਿਹੜੀ ਜ਼ਮੀਨ ਜਾਇਦਾਦ ਹੈ, ਉਹ ਮਿਲਦੀ ਹੈ। ਇੰਤਕਾਲ ਦੇ ਰਾਹੀਂ ਉਹ ਮੌਤ ਤੋਂ ਬਾਅਦ ਹੈ ਜਿਹੜੀ ਤਬਦੀਲ ਹੋ ਜਾਂਦੀ ਹੈਗੀ। ਪਰ ਕੁਝ ਖਾਸ ਹਾਲਾਤਾਂ ਦੇ ਵਿੱਚ, ਜਿਵੇਂ ਅਸੀਂ ਗੱਲ ਕੀਤੀ ਹੈ ਕਿ ਰਜਿਸਟਰਾਰ ਦੇ, ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਉਹ ਰਜਿਸਟਰ ਕਰਵਾ ਦਿੱਤੀ ਜਾਂਦੀ ਹੈ, ਅਸੀਂ ਦੇਖਦੇ ਹਾਂ ਕਿ ਉੱਥੇ ਜਾ ਕੇ ਹੀ ਸਾਰਾ ਇਹ ਪ੍ਰੋਸੀਜਰ ਹੈ ਜਿਹੜਾ ਹੁੰਦਾ, ਕਾਰਵਾਈ ਹੁੰਦੀ ਹੈ। ਪਰ ਕੁਝ ਖਾਸ ਹਾਲਾਤਾਂ ਦੇ ਵਿੱਚ ਜੇ ਕੋਈ ਵਿਅਕਤੀ ਤਹਿਸੀਲਦਾਰ ਦੇ ਦਫ਼ਤਰ ਵਿੱਚ ਜਾ ਨਹੀਂ ਸਕਦਾ, ਕੋਈ ਬਿਮਾਰ ਹੈ ਜਾਂ ਕੋਈ ਹਸਪੀਟਲ ਦੇ ਵਿੱਚ ਹੈ ਜਾਂ ਕੋਈ ਘਰ ਦੇ ਵਿੱਚ ਬਿਮਾਰ ਪਿਆ ਹੈ, ਤਾਂ ਉੱਥੇ ਵੀ ਇਹ ਰਜਿਸਟਰ ਕਰਵਾਈ ਜਾ ਸਕਦੀ ਹੈ। ਇਹ ਜਿਹੜਾ ਆਪਣਾ ਕਾਨੂੰਨ ਹੈਗਾ, ਇਸ ਦਾ ਜਿਹੜਾ ਸੈਕਸ਼ਨ 38 ਹੈ ਰਜਿਸਟ੍ਰੇਸ਼ਨ ਐਕਟ ਦਾ, ਉਹ ਇਹ ਕਹਿੰਦਾ ਹੈ ਕਿ ਜੇ ਮਾਲਕ ਬਿਮਾਰ ਹੋਵੇ ਜਾਂ ਤਹਿਸੀਲ ਦੇ ਵਿੱਚ ਜਾ ਨਹੀਂ ਸਕਦਾ, ਤਾਂ ਜਿਹੜਾ ਤਹਿਸੀਲਦਾਰ ਹੈ ਜਾਂ ਕੋਈ ਨਾਇਬ ਤਹਿਸੀਲਦਾਰ ਹੈ, ਜਿਹੜਾ ਵੀ ਕੋਈ ਰਜਿਸਟਰਾਰ ਹੈ, ਉਹ ਉਸ ਵਿਅਕਤੀ ਦੇ ਘਰ ਜਾ ਕੇ ਜਾਂ ਫਿਰ ਹਸਪੀਟਲ ਦੇ ਵਿੱਚ ਜਾ ਕੇ ਵਸੀਅਤ ਨੂੰ ਰਜਿਸਟਰ ਕਰ ਸਕਦਾ ਹੈਗਾ। ਜੇ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਬੰਦ ਹੈ, ਬਾਹਰ ਨਹੀਂ ਆ ਸਕਦਾ, ਤਾਂ ਉਹ ਵਿਅਕਤੀ ਵੀ ਜੇਲ੍ਹ ਦੇ ਵਿੱਚੋਂ ਵਸੀਅਤ ਨੂੰ ਰਜਿਸਟਰ ਕਰਵਾ ਸਕਦਾ ਹੈਗਾ। ਇਹ ਜਿਹੜੀ ਧਾਰਾ 38 ਹੈ ਰਜਿਸਟ੍ਰੇਸ਼ਨ ਐਕਟ ਦੀ, ਉਹ ਇਹ ਗੱਲ ਕਹਿੰਦੀ ਹੈ। ਇਸ ਧਾਰਾ ਦੇ ਤਹਿਤ ਜਿਹੜਾ ਅਧਿਕਾਰੀ ਹੈ ਉਹ ਜੇਲ੍ਹ ਦੇ ਵਿੱਚ ਜਾ ਕੇ ਵੀ ਵਸੀਅਤ ਨੂੰ ਰਜਿਸਟਰ ਕਰ ਸਕਦਾ ਹੈਗਾ। ਤੇ ਇੱਕ ਹੁੰਦੀ ਹੈ ਜਿਹੜੀ ਦੂਜੀ ਕਿਸਮ ਅਸੀਂ ਟੈਸਟੇਟ ਸਕਸੈਸ਼ਨ ਵਸੀਅਤ ਦੀ ਅਸੀਂ ਗੱਲ ਕਰ ਰਹੇ ਹਾਂ। ਇੱਕ ਹੋ ਗਈ ਰਜਿਸਟਰਡ ਵਸੀਅਤ, ਦੂਜੀ ਹੁੰਦੀ ਹੈ ਅਨਰਜਿਸਟਰਡ, ਜਿਹਨੂੰ ਅਸੀਂ ਖਾਨਗੀ ਵਸੀਅਤ ਕਹਿ ਦਿੰਦੇ ਆਂਗੇ ਜਾਂ ਪ੍ਰਾਈਵੇਟ will ਵੀ ਅਸੀਂ ਇਹਨੂੰ ਕਹਿ ਸਕਦੇ ਆਂਗੇ। ਜੇਕਰ ਵਸੀਅਤ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਲਿਖੀ ਗਈ ਹੋਵੇ, ਸਾਈਨ, ਦਸਤਖਤ, ਅੰਗੂਠੇ, ਜੋ ਵੀ ਫਾਰਮੈਲਿਟੀਜ਼ ਹੈਗੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਗਿਆ ਹੋਵੇ, ਪਰ ਉਸ ਵਸੀਅਤ ਨੂੰ ਰਜਿਸਟਰ ਨਾ ਕਰਵਾਇਆ ਗਿਆ ਹੋਵੇ, ਤਾਂ ਇਸ ਨੂੰ ਅਨਰਜਿਸਟਰਡ ਵਿਲ ਕਿਹਾ ਜਾ ਸਕਦਾ ਹੈ, ਖਾਨਗੀ ਵਸੀਅਤ ਕਿਹਾ ਜਾ ਸਕਦਾ ਹੈ। ਇਹ ਵੀ ਕਾਨੂੰਨੀ ਤੌਰ ਤੇ ਵੈਲਿਡ ਹੈ, ਵੈਧ ਹੈ। ਇਹਦਾ ਮਤਲਬ ਇਹ ਨਹੀਂ ਕਿ ਇਸ ਦੀ ਕੋਈ ਵੈਲਿਡਿਟੀ ਨਹੀਂ ਹੈਗੀ, ਵੈਧ ਨਹੀਂ ਹੈਗੀ। ਮੌਤ ਤੋਂ ਬਾਅਦ ਜਿਹੜੀ ਜਾਇਦਾਦ ਹੈ ਉਹ ਮਿਊਟੇਸ਼ਨ ਕਰਕੇ ਤਬਦੀਲ ਹੋ ਜਾਂਦੀ ਹੈਗੀ। ਠੀਕ ਹੈ ਜੀ, ਇਹ ਹੁੰਦੀ ਹੈ ਅਨਰਜਿਸਟਰਡ ਵਿਲ। ਤੇ ਇੱਕ ਹੁੰਦੀ ਹੈ ਮਨਸੂਖੀ ਵਸੀਅਤ। ਇੱਕ ਵਿਅਕਤੀ ਆਪਣੇ ਜਿਉਂਦੇ ਜੀ ਇੱਕ ਜਾਂ ਫਿਰ ਇੱਕ ਤੋਂ ਵੱਧ ਵਸੀਅਤਾਂ ਲਿਖ ਦਿੰਦਾ ਹੈਗਾ, ਜਿਵੇਂ ਇੱਕ ਲਿਖਤੀ, ਫਿਰ ਉਸ ਤੋਂ ਬਾਅਦ ਕੋਈ ਹੋਰ ਲਿਖਤੀ ਤੇ ਉਸ ਤੋਂ ਬਾਅਦ ਕੋਈ ਹੋਰ ਲਿਖਤੀ। ਇਸ ਤਰ੍ਹਾਂ ਹੋ ਸਕਦਾ ਇੱਕ ਤੋਂ ਜ਼ਿਆਦਾ ਵਸੀਅਤਾਂ ਲਿਖੀਆਂ ਹੋਣ। ਪਰ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜਿਹੜੀ ਆਖਰ ਦੇ ਵਿੱਚ ਲਿਖੀ ਗਈ ਵਸੀਅਤ ਹੈ, ਉਹ ਵਸੀਅਤ ਹੀ ਕਾਨੂੰਨੀ ਤੌਰ ਤੇ ਲਾਗੂ ਹੋਊਗੀ। ਜਿਹੜੀਆਂ ਵਸੀਅਤਾਂ ਪਹਿਲਾਂ ਲਿਖਤੀਆਂ ਉਹ ਆਪਣੇ ਆਪ ਰੱਦ ਮੰਨੀਆਂ ਜਾਣਗੀਆਂ। ਦੋਸਤੋ, ਜਿਹੜੀ ਰਜਿਸਟਰਡ will ਹੈ, ਵਸੀਅਤ ਹੈ, ਤੇ ਜਿਹੜੀ ਖਾਨਗੀ ਵਸੀਅਤ ਹੈ, ਇਹ ਦੋਨੋਂ ਜਿਹੜੀਆਂ ਵਸੀਅਤਾਂ ਨੇ ਇਹਨਾਂ ਨੂੰ ਨਵੀਂ ਵਸੀਅਤ ਦੇ ਨਾਲ ਰੱਦ ਕੀਤਾ ਜਾ ਸਕਦਾ ਹੈਗਾ। ਰਜਿਸਟਰਡ will ਹੋਵੇ ਭਾਵੇਂ ਅਨਰਜਿਸਟਰਡ ਵਿਲ ਹੋਵੇ, ਜੇ ਉਸ ਤੋਂ ਬਾਅਦ ਦੁਬਾਰਾ ਫਿਰ ਵਿਲ ਹੈ ਜਿਹੜੀ ਵਸੀਅਤ ਹੈ ਕਰ ਦਿੱਤੀ ਜਾਂਦੀ ਹੈ, ਤਾਂ ਉਹ ਵੈਲਿਡ ਹੋਊਗੀ, ਜਿਹੜੀਆਂ ਉਸ ਤੋਂ ਪਹਿਲਾਂ ਨੇ ਉਹ ਰੱਦ ਹੋ ਜਾਣਗੀਆਂ। ਤੇ ਇੱਕ ਅਸੀਂ ਗੱਲ ਕੀਤੀ ਸੀ ਇਨਟੈਸਟੇਟ ਸਕਸੈਸ਼ਨ ਦੀ, ਬਿਨਾਂ ਵਸੀਅਤ ਵਿਰਾਸਤ ਹੁੰਦੀ ਹੈ ਜਿਹੜੀ। ਜੇ ਮਾਲਕ ਨੇ ਆਪਣੀ ਜਾਇਦਾਦ ਦੇ ਬਾਰੇ 'ਚ ਕੋਈ ਵਸੀਅਤ ਨਾ ਲਿਖੀ ਹੋਵੇ, ਨਾ ਬਣਾਈ ਹੋਵੇ, ਕੋਈ ਵਸੀਅਤ ਨਾ ਛੱਡੀ ਹੋਵੇ, ਤਾਂ ਜਿਹੜੀ ਜਾਇਦਾਦ ਦੀ ਵੰਡ ਹੈ ਉਹ ਹਿੰਦੂ ਸਕਸੈਸ਼ਨ ਐਕਟ ਹੈ ਜਿਹੜਾ ਕਾਨੂੰਨ ਹੈ ਉਸ ਦੇ ਮੁਤਾਬਕ ਹੁੰਦੀ ਹੈਗੀ। ਜੇ ਮੰਨ ਲਓ ਕੋਈ ਜਿਹੜਾ ਮਾਲਕ ਹੈ ਜ਼ਮੀਨ ਜਾਇਦਾਦ ਪ੍ਰਾਪਰਟੀ ਦਾ, ਉਹ ਹਿੰਦੂ ਹੈ, ਸਿੱਖ ਹੈ, ਜੈਨੀ ਹੈ, ਬੋਧੀ ਹੈ, ਇਹਨਾਂ ਧਰਮਾਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਕਈ ਯਾਰ ਦੋਸਤ ਮਿੱਤਰ ਇਹ ਸੋਚ ਲੈਂਦੇ ਨੇ ਕਿ ਹਿੰਦੂ ਸਕਸੈਸ਼ਨ ਐਕਟ ਦੇ ਨਾਲ ਹਿੰਦੂ ਵਰਡ ਲੱਗਿਆ ਹੋਇਆ, ਇਹ ਸਿਰਫ ਹਿੰਦੂਆਂ ਤੇ ਲਾਗੂ ਹੋਊਗਾ, ਪਰ ਇਸ ਦੇ ਵਿੱਚ ਜਿਹੜੇ ਸਿੱਖ ਨੇ, ਜੈਨੀ ਨੇ, ਬੋਧੀ ਨੇ, ਇਸ ਧਰਮ ਦੇ ਲੋਕ ਵੀ ਸ਼ਾਮਲ ਨੇ, ਇਹਨਾਂ ਤੇ ਵੀ ਹਿੰਦੂ ਸਕਸੈਸ਼ਨ ਐਕਟ ਹੈ ਜਿਹੜਾ ਉਹ ਲਾਗੂ ਹੁੰਦਾ ਹੈਗਾ।
ਬਿਨਾਂ ਵਸੀਅਤ ਦੇ ਜਿਹੜੇ ਵਾਰਸ ਨੇ ਉਹ ਕਰਮ ਅਨੁਸਾਰ ਹੁੰਦੇ ਨੇਗੇ। ਜਿਹੜੇ ਅਸੀਂ ਪਹਿਲਾਂ ਇੱਕ ਗੱਲ ਕੀਤੀ ਸੀ ਕਲਾਸ 1 ਹੇਅਰ ਦੀ ਪਿਛਲੀ ਵੀਡੀਓ ਦੇ ਵਿੱਚ, ਜਿਹੜੇ ਪਹਿਲੀ ਸ਼੍ਰੇਣੀ ਦੇ ਵਾਰਸ ਹੁੰਦੇ ਨੇਗੇ। ਜੇ ਕਲਾਸ 1 ਹੇਅਰਸ ਨੇ ਜਿਹੜੇ ਉਹ ਹੈਗੇ ਨੇ, ਤਾਂ ਜਿਹੜੀ ਜਾਇਦਾਦ ਹੈ ਉਹ ਸਿਰਫ ਤੇ ਸਿਰਫ ਉਹਨਾਂ ਨੂੰ ਹੀ ਮਿਲੂਗੀ। ਕਲਾਸ 1 ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ 16 ਵਿਅਕਤੀ ਹੁੰਦੇ ਨੇ, ਜਿਵੇਂ ਪੁੱਤਰ, ਧੀ, ਵਿਧਵਾ ਪਤਨੀ, ਮਾਂ, ਪੋਤਾ, ਪੋਤੀ, ਦੋਹਤਾ, ਦੋਹਤੀ, ਨੂੰਹ, ਵਿਧਵਾ ਨੂੰਹ, ਪੜਪੋਤਾ, ਦੋਹਤੀ ਦਾ ਪੁੱਤਰ, ਦੋਹਤੀ ਦੀ ਬੇਟੀ, ਦੋਹਤੇ ਦੀ ਕੁੜੀ, ਪੋਤੀ ਦੀ ਕੁੜੀ। ਇਸ ਤਰ੍ਹਾਂ ਕੁੱਲ ਮਿਲਾ ਕੇ 16 ਵਿਅਕਤੀ ਬਣਦੇ ਨੇ ਕਲਾਸ 1 ਦੇ ਵਿੱਚ। ਉਹਨਾਂ ਨੂੰ ਆਪਣੀ ਜ਼ਮੀਨ ਜਾਇਦਾਦ ਪ੍ਰਾਪਰਟੀ ਮਿਲਦੀ ਹੈਗੀ। ਜੇ ਤੁਸੀਂ ਪੂਰੀ ਲਿਸਟ ਪੜ੍ਹਨੀ ਚਾਹੁੰਦੇ ਹੋ, ਜਾਣਨੀ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ। ਤੁਹਾਨੂੰ ਪੂਰੀ ਲਿਸਟ ਹੈ ਜਿਹੜੇ 16 ਵਿਅਕਤੀ ਨੇ ਕਲਾਸ 1 ਹੇਅਰ ਦੇ ਵਿੱਚ, ਉਹ ਪੂਰੀ ਲਿਸਟ ਭੇਜ ਦਿਆਂਗੇ ਜੀ। ਤੇ ਉਸ ਤੋਂ ਬਾਅਦ ਆਉਂਦੀ ਹੈਗੀ ਜਿਹੜੀ ਕਲਾਸ 2 ਹੇਅਰਸ ਵਾਲੀ ਲਿਸਟ ਹੈਗੀ, ਦੂਜੀ ਸ਼੍ਰੇਣੀ ਦੇ ਵਿੱਚ ਜਿਹੜੇ ਵਿਅਕਤੀ ਆਉਂਦੇ ਨੇ। ਜੇ ਕਲਾਸ 1 ਵਿੱਚੋਂ ਕੋਈ ਵੀ ਵਿਅਕਤੀ ਜਿਉਂਦਾ ਨਹੀਂ ਹੈਗਾ, 16 ਵਿਅਕਤੀਆਂ ਦੇ ਵਿੱਚੋਂ ਕੋਈ ਵੀ ਜਿਉਂਦਾ ਨਹੀਂ, ਸਾਰੇ ਮਰ ਗਏ, ਤਾਂ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਆ ਉਹ ਕਲਾਸ 2 ਦੇ ਵਿੱਚ ਜਿਹੜੇ ਵਿਅਕਤੀ ਹੁੰਦੇ ਨੇ ਉਹਨਾਂ ਨੂੰ ਮਿਲਦੀ ਹੈ, ਉਹਨਾਂ ਵਾਰਸਾਂ ਨੂੰ ਮਿਲਦੀ ਹੈਗੀ। ਇਸ ਕਲਾਸ 2 ਦੇ ਵਿੱਚ 9 ਐਂਟਰੀਆਂ ਦਿੱਤੀਆਂ ਹੋਈਆਂ ਨੇ, ਕੁੱਲ 9 ਐਂਟਰੀਆਂ ਨੇ, ਜਿਹਦੇ ਵਿੱਚ ਪਹਿਲੀ ਐਂਟਰੀ ਪਿਤਾ, ਭਰਾ, ਭੈਣ, ਪੋਤਰੀ ਦਾ ਪੁੱਤਰ। ਪਹਿਲੀ ਐਂਟਰੀ ਦੇ ਵਿੱਚ ਪਿਤਾ ਹੈਗਾ, ਦੂਜੀ ਦੇ ਵਿੱਚ ਭਰਾ, ਭੈਣ, ਪੋਤਰੀ ਦਾ ਪੁੱਤਰ, ਦੋਹਤੇ ਦਾ ਪੁੱਤਰ, ਫਿਰ ਚੌਥੀ ਦੇ ਵਿੱਚ ਭੈਣ ਭਰਾ ਦੇ ਜਿਹੜੇ ਬੱਚੇ ਨੇ, ਪੰਜਵੀਂ ਦੇ ਵਿੱਚ ਦਾਦਾ ਦਾਦੀ ਹੋ ਗਏ, ਛੇਵੀਂ ਦੇ ਵਿੱਚ ਵਿਧਵਾ ਭਾਬੀ ਹੋ ਗਈ, ਸੱਤਵੀਂ ਦੇ ਵਿੱਚ ਚਾਚਾ ਭੂਆ, ਅੱਠਵੀਂ ਦੇ ਵਿੱਚ ਨਾਨਾ ਨਾਨੀ, ਨੌਵੀਂ ਦੇ ਵਿੱਚ ਮਾਮਾ ਮਾਮੀ। ਇਸ ਤਰ੍ਹਾਂ ਜਿਹੜੀ ਕਲਾਸ ਸੈਕਿੰਡ ਹੇਅਰਜ਼ ਹੈ ਲਿਸਟ ਹੈਗੀ ਆ, ਉਸ ਦੇ ਵਿੱਚ ਕੁੱਲ 9 ਐਂਟਰੀਆਂ ਨੇ। ਇਹ ਜਿਹੜੀਆਂ 9 ਐਂਟਰੀਆਂ ਨੇ ਇਹ ਕਲਾਸ 2 ਦੇ ਵਿੱਚ ਨੇ ਜਿਹੜੀਆਂ। ਜੇ ਕਲਾਸ 1 ਦੇ ਵਿੱਚੋਂ ਕੋਈ ਜਿਉਂਦਾ ਨਹੀਂ ਹੈਗਾ ਤਾਂ ਇਹਨਾਂ ਨੂੰ ਵਸੀਅਤ, ਆਹ ਜਿਹੜੀ ਆਪਣੀ ਵਿਰਾਸਤ ਹੈਗੀ ਹੈ, ਜ਼ਮੀਨ ਜਾਇਦਾਦ ਪ੍ਰਾਪਰਟੀ ਹੈਗੀ ਹੈ, ਉਹ ਮਿਲੂਗੀ। ਤੇ ਦੋਸਤੋ, ਜੇ ਇਹਨਾਂ ਦੋਨਾਂ ਲਿਸਟਾਂ ਦੇ ਵਿੱਚੋਂ ਕੋਈ ਵੀ ਨਹੀਂ ਹੈਗਾ, ਨਾ ਕੋਈ ਪਹਿਲੀ ਲਿਸਟ ਦੇ ਵਿੱਚੋਂ ਜਿਉਂਦਾ ਹੈ, ਨਾ ਕੋਈ ਦੂਜੀ ਦੇ ਵਿੱਚੋਂ ਜਿਉਂਦਾ ਹੈ, ਤਾਂ ਫਿਰ ਜ਼ਮੀਨ ਜਾਇਦਾਦ ਪ੍ਰਾਪਰਟੀ ਕਿਹਨੂੰ ਮਿਲੂਗੀ? ਇਹ ਵੀ ਸਾਡੇ ਮਨ ਦੇ ਵਿੱਚ ਸਵਾਲ ਆਉਂਦਾ ਹੈ। ਇੱਕ ਐਗਨੇਟਸ ਵਰਡ ਅਸੀਂ ਪਿਛਲੀ ਵੀਡੀਓ ਦੇ ਵਿੱਚ ਵਰਤਿਆ ਸੀਗਾ, ਜਿਹਨੂੰ ਅਸੀਂ ਸਮਪਿਤਰੀ ਕਹਿ ਦਿੰਦੇ ਆਂਗੇ, ਭਾਵ ਕਿ ਪਿਤਾ ਵੱਲੋਂ ਜਿਹੜੇ ਰਿਸ਼ਤੇਦਾਰ ਹੁੰਦੇ ਨੇ। ਜੇ ਕਲਾਸ 1 ਦੇ ਵਿੱਚ ਤੇ ਕਲਾਸ 2 ਦੇ ਵਿੱਚ ਕੋਈ ਵੀ ਨਹੀਂ ਹੈਗਾ, ਸਾਰੇ ਮਰ ਗਏ, ਤਾਂ ਜਿਹੜੀ ਜਾਇਦਾਦ ਹੈ ਉਹ ਉਹਨਾਂ ਨੂੰ ਮਿਲਦੀ ਹੈ ਜਿਹੜੇ ਪਿਤਾ ਵਾਲੇ ਖੂਨ ਦੇ ਨਾਲ ਜੁੜੇ ਹੋਏ ਹੁੰਦੇ ਨੇ, ਜਿਹੜੇ ਪਿਤਾ ਵੱਲੋਂ ਰਿਸ਼ਤੇਦਾਰ ਹੁੰਦੇ ਨੇ, ਜਿਹੜੇ ਐਗਨੇਟਸ ਹੁੰਦੇ ਨੇ। ਪਰ ਜੇ ਐਗਨੇਟਸ ਵੀ ਨਹੀਂ ਕੋਈ ਹੈਗਾ, ਪਿਤਾ ਵੱਲੋਂ ਕੋਈ ਵੀ ਨਹੀਂ ਹੈਗਾ, ਤਾਂ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈਗੀ ਉਹ ਕੋਗਨੇਟਸ ਹੁੰਦੇ ਨੇ, ਜਿਹੜੇ ਮਾਂ ਵੱਲੋਂ ਰਿਸ਼ਤੇਦਾਰ ਹੁੰਦੇ ਨੇਗੇ, ਤਾਂ ਫਿਰ ਉਹਨਾਂ ਨੂੰ ਮਿਲਦੀ ਹੈ। ਪਰ ਜੇ ਇਹ ਇਹਨਾਂ ਵਿੱਚੋਂ ਵੀ ਨਹੀਂ ਹੈਗਾ ਕੋਈ, ਨਾ ਕੋਈ ਕਲਾਸ 1 ਚੋਂ, ਨਾ 2 ਚੋਂ, ਨਾ ਐਗਨੇਟਸ, ਨਾ ਕੋਗਨੇਟਸ, ਕੋਈ ਵੀ ਨਹੀਂ ਹੈਗਾ, ਤਾਂ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ ਉਹ ਸਰਕਾਰ ਕੋਲੇ ਚਲੀ ਜਾਂਦੀ ਹੈ।
ਠੀਕ ਹੈ ਜੀ। ਜੇ ਕਲਾਸ 1 ਵਿੱਚੋਂ ਨਹੀਂ ਕੋਈ ਹੈਗਾ ਤਾਂ 2 ਕੋਲੇ ਜਾਊਗੀ, ਜੇ 2 ਵੀ ਨਹੀਂ ਹੈਗਾ ਤਾਂ ਐਗਨੇਟਸ ਕੋਲੇ ਜਾਊਗੀ, ਜੇ ਕੋਈ ਐਗਨੇਟਸ ਵੀ ਨਹੀਂ ਹੈਗਾ, ਪਿਤਾ ਵਾਲੇ ਜਿਹੜੇ ਰਿਸ਼ਤੇਦਾਰ ਹੁੰਦੇ ਨੇ, ਤਾਂ ਕੋਗਨੇਟਸ ਕੋਲੇ ਜਾਊਗੀ, ਜਿਹੜੇ ਮਾਂ ਵੱਲੋਂ ਰਿਸ਼ਤੇਦਾਰ ਹੁੰਦੇ ਨੇ। ਜੇ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈਗਾ, ਚਾਰਾਂ ਦੇ ਵਿੱਚੋਂ ਕੋਈ ਵੀ ਵਾਰਸ ਨਾ ਹੋਵੇ, ਤਾਂ ਇੱਕ ਅਸੀਂ ਵਰਡ ਯੂਜ਼ ਕੀਤਾ ਸੀ ਪਿਛਲੀ ਵੀਡੀਓ ਦੇ ਵਿੱਚ, ਐਸਚੀਟ, ਤਾਂ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੁੰਦੀ ਹੈ ਉਹ ਸਰਕਾਰ ਦੀ ਹੋ ਜਾਂਦੀ ਹੈ। ਜਿਹੜੀ ਧਾਰਾ 29 ਹੈ ਉਹ ਇਹ ਗੱਲ ਕਹਿੰਦੀ ਹੈ ਕਿ ਜੇ ਕੋਈ ਵੀ ਨਾ ਹੋਵੇ ਤਾਂ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਜਿਹੜੀ ਉਹ ਸਰਕਾਰ ਦੀ ਹੋ ਜੂਗੀ। ਦੋਸਤੋ, ਅਸੀਂ ਇੱਕ ਉਦਾਹਰਨ ਬਣਾਈ ਹੈਗੀ, ਉਦਾਹਰਨ 1 ਤੇ 2, ਦੋ ਉਦਾਹਰਨਾਂ ਅਸੀਂ ਤਿਆਰ ਕੀਤੀਆਂ ਨੇ। ਇੱਕ ਉਦਾਹਰਨ ਦੇ ਵਿੱਚ ਮੰਨ ਲਓ ਵਸੀਅਤ ਹੈਗੀ ਹੈ, ਕੋਈ ਵਿਅਕਤੀ ਹੈ ਚਰਨਜੀਤ ਸਿੰਘ ਨਾਮ ਦਾ, ਉਸਨੇ ਵਸੀਅਤ ਲਿਖੀ ਹੈ ਕਿ ਮੌਤ ਤੋਂ ਬਾਅਦ ਜਿਹੜੀ ਉਹਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਉਸਦੇ ਛੋਟੇ ਪੁੱਤਰ ਨੂੰ ਦਿੱਤੀ ਜਾਵੇ। ਠੀਕ ਹੈ ਜੀ, ਛੋਟੇ ਪੁੱਤਰ ਦੇ ਨਾਮ ਤੇ ਉਸਨੇ ਵਸੀਅਤ ਕਰਤੀ, ਤਾਂ ਜਿਹੜੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਉਹ ਪੂਰੀ ਦੀ ਪੂਰੀ ਛੋਟੇ ਪੁੱਤਰ ਨੂੰ ਮਿਲ ਜੂਗੀ। ਤੇ ਦੂਜੀ ਜਿਹੜੀ ਅਸੀਂ ਉਦਾਹਰਨ ਬਣਾਈ ਹੈਗੀ, ਉਹਦੇ ਵਿੱਚ ਮੰਨ ਲਓ ਵਸੀਅਤ ਨਹੀਂ ਬਣਾਈ, ਕੋਈ ਵਿਅਕਤੀ ਹੈ ਹਰਪ੍ਰੀਤ ਸਿੰਘ ਹੈ, ਮੰਨ ਲਓ 35-36 ਸਾਲ ਦੀ ਉਮਰ ਹੈ, ਤਾਂ ਉਸ ਦੀ ਮੌਤ ਹੋ ਜਾਂਦੀ ਹੈਗੀ, ਉਹਨੇ ਵਸੀਅਤ ਨਹੀਂ ਬਣਾਈ, ਉਹਦੇ ਵਾਰਸ ਜਿਹੜੇ ਉਹਦੀ ਮੌਤ ਤੋਂ ਬਾਅਦ ਜਿਹੜੇ ਉਹਦੇ ਪਰਿਵਾਰ ਦੇ ਵਿੱਚ ਹੈਗੇ ਨੇ, ਜਿਵੇਂ ਪਤਨੀ ਹੈ, ਇੱਕ ਪੁੱਤਰ ਹੈ, ਇੱਕ ਧੀ ਹੈ, ਤਾਂ ਫਿਰ ਜਿਹੜੀ ਉਹਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਉਹਨਾਂ ਤਿੰਨਾਂ ਦੇ ਵਿੱਚ ਬਰਾਬਰ ਵੰਡੀ ਜਾਊਗੀ। ਜੇ ਵਸੀਅਤ ਨਹੀਂ ਹੈਗੀ ਤਾਂ ਜਿਹੜਾ ਹਿੰਦੂ ਸਕਸੈਸ਼ਨ ਐਕਟ ਹੈ ਉਸ ਦੇ ਮੁਤਾਬਕ ਵੰਡ ਹੁੰਦੀ ਹੈਗੀ। ਦੋਸਤੋ, ਮੈਨੂੰ ਉਮੀਦ ਹੈ ਕਿ ਟੈਸਟੇਟ ਸਕਸੈਸ਼ਨ ਤੇ ਇਨਟੈਸਟੇਟ ਸਕਸੈਸ਼ਨ ਹੈ ਜਿਹੜਾ ਉਹ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਗਿਆ ਹੋਊਗਾ। ਤੇ ਜੇ ਵਸੀਅਤ ਹੋਵੇ ਤਾਂ ਵੰਡ ਕਿਵੇਂ ਹੋਊਗੀ, ਜੇ ਵਸੀਅਤ ਨਾ ਹੋਵੇ ਤਾਂ ਵੰਡ ਕਿਵੇਂ ਹੋਊਗੀ। ਸਿੱਧਾ ਜਿਹਾ ਅਸੀਂ ਘੱਟ ਸ਼ਬਦਾਂ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਜੇ ਵਸੀਅਤ ਹੈ ਤਾਂ ਵਸੀਅਤ ਦੇ ਮੁਤਾਬਕ ਹੀ ਵੰਡ ਹੋਊਗੀ, ਪਰ ਜੇ ਵਸੀਅਤ ਨਾ ਹੋਵੇ ਤਾਂ ਹਿੰਦੂ ਸਕਸੈਸ਼ਨ ਐਕਟ ਜਿਹੜਾ ਇੱਕ ਕਾਨੂੰਨ ਬਣਿਆ ਹੋਇਆ, ਉਸ ਦੇ ਮੁਤਾਬਕ ਹੀ ਜਿਹੜੇ ਹੱਕਦਾਰ ਹੋਣਗੇ, ਜਿਹੜੇ ਵਾਰਸ ਹੋਣਗੇ, ਉਹਨਾਂ ਦੇ ਵਿੱਚ ਜ਼ਮੀਨ ਜਾਇਦਾਦ ਆ ਜਿਹੜੀ ਵੰਡੀ ਜਾਊਗੀ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਜ਼ਰੂਰ ਹੋਊਗੀ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੱਕ, ਤਾਂ ਜੋ ਉਹਨਾਂ ਦਾ ਵੀ ਫਾਇਦਾ ਹੋ ਸਕੇ। ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਤੁਹਾਨੂੰ ਇਸ ਵੀਡੀਓ ਦਾ ਕੋਈ ਫਾਇਦਾ ਹੋਇਆ ਜਾਂ ਨਹੀਂ। ਕਮੈਂਟ ਕਰੋਗੇ ਜੇ ਤਾਂ ਮੈਨੂੰ ਵੀ ਥੋੜ੍ਹਾ ਹੌਸਲਾ ਹੋਏਗਾ। ਤੇ ਜੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਸੀਂ ਦੇਖਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ। ਤੇ ਜੇ ਮੇਰੇ ਤੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰ ਦਿਓ ਜੀ। ਮੈਂ ਦੋਨੋਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।